ਕੀ ਰੁਤਬਾ ਸੀ ਸਰਦਾਰ ਹਰੀ ਸਿੰਘ ਨਲੂਏ ਦਾ ਸਿੱਖ ਰਾਜ ਸਮੇਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ merapnapanjab ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਰਦਾਰ ਹਰੀ ਸਿੰਘ ਨਲੂਆ ਜੀ ਬਾਰੇ। ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਅੱਜ ਤੱਕ ਆਪਣੀ ਜ਼ਿੰਦਗੀ 'ਚ ਕਦੇ ਰੋਇਆ ਨਹੀਂ ਸੀ, ਪਰ ਜਦੋਂ ਉਸ ਨੂੰ ਪਤਾ ਲੱਗਦਾ ਹੈ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਮੌਤ ਬਾਰੇ, ਤਾਂ ਮਹਾਰਾਜਾ ਭੁੱਬਾਂ ਮਾਰ ਕੇ ਰੋਇਆ ਅਤੇ ਮਹਾਰਾਜੇ ਦੇ ਬੋਲ ਸਨ, ਇਸ ਨਾਲੋਂ ਤਾਂ ਮੇਰਾ ਅੱਧਾ ਰਾਜ ਭਾਗ ਚਲਾ ਜਾਂਦਾ ਤਾਂ ਕੋਈ ਸ਼ਿਕਵਾ ਨਹੀਂ ਸੀ, ਪਰ ਹਰੀ ਸਿੰਘ ਨਲੂਏ ਦੀ ਮੌਤ ਨਹੀਂ ਹੋਣੀ ਚਾਹੀਦੀ ਸੀ। ਉਹਨਾਂ ਦੇ ਬੋਲ ਸਨ ਕਿ ਅਗਰ ਹਰੀ ਸਿੰਘ ਜਿਉਂਦਾ ਹੁੰਦਾ ਤਾਂ ਮੈਨੂੰ ਇੰਨਾ ਰਾਜ ਭਾਗ ਦੋ ਦਿਨਾਂ ਦੇ ਵਿੱਚ ਲੈ ਕੇ ਮੇਰੇ ਕਦਮਾਂ ਵਿੱਚ ਰੱਖ ਦਿੰਦਾ। ਮੈਨੂੰ ਅੱਜ ਤੱਕ ਕਦੇ ਮਹਿਸੂਸ ਨਹੀਂ ਹੋਇਆ ਕਿ ਮੇਰੇ ਸਰੀਰ ਦੇ ਵਿੱਚ ਕੋਈ ਕਮੀ ਹੈ, ਪਰ ਅੱਜ ਇੰਜ ਲੱਗ ਰਿਹਾ ਹੈ ਜਿਵੇਂ ਮੇਰੀ ਇੱਕ ਬਾਂਹ ਹੀ ਟੁੱਟ ਗਈ ਹੋਵੇ। ਇਹ ਰੁਤਬਾ ਸੀ ਸਰਦਾਰ ਹਰੀ ਸਿੰਘ ਨਲੂਆ ਜੀ ਦਾ।